ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਭਾਈ ਬਿਧੀ ਚੰਦ ਜੀ, ਜਿਨ੍ਹਾਂ ਦਾ ਸਾਡੇ ਸਿੱਖ ਇਤਿਹਾਸ ਦੇ ਵਿੱਚ ਬਹੁਤ ਸਤਿਕਾਰਤ ਜਗ੍ਹਾ ਹੈ, ਕਿਸ ਤਰ੍ਹਾਂ ਉਹ ਆਪਣੇ ਜੀਵਨ ਦੇ ਵਿੱਚ ਇੱਕ ਚੋਰ ਤੋਂ ਭਾਈ ਅਦਲੀ ਦੀ ਸ਼ਰਨ ਵਿੱਚ ਆਏ ਔਰ ਚੋਰ ਤੋਂ ਸਾਧ ਬਣੇ ਔਰ ਗੁਰੂ ਸਾਹਿਬਾਨ ਦੇ ਨਾਲ ਭੇਟ ਵਾਰਤਾ ਹੋਣ ਤੇ ਗੁਰੂ ਅਰਜਨ ਸਾਹਿਬ ਦੇ ਨਾਲ, ਉਸ ਤੋਂ ਬਾਅਦ ਉਹਨਾਂ ਦੀ ਸੁਰਤੀ ਗੁਰੂ ਘਰ ਦੇ ਨਾਲ ਜੁੜੀ ਔਰ ਪ੍ਰਸ਼ੰਸਾ ਤਿਨਾਂ ਦੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਤੀ, ਕਿਸ ਗੱਲੋਂ ਕੀਤੀ, ਆਓ ਇਹ ਵਰਣਨ ਸਰਵਣ ਕਰੀਏ। ਇੱਕ ਵਾਰ ਕਾਬਲ ਦੀ ਸੰਗਤ ਗੁਰੂ ਦਰਸ਼ਨਾਂ ਨੂੰ ਆਈ ਤਾਂ ਉਹਨਾਂ ਨਾਲ ਭਾਈ ਕਰੋੜੀ ਮੱਲ ਵੀ ਆਇਆ, ਜਿਹੜਾ ਇੱਕ ਚੰਗੀ ਨਸਲ ਦੇ ਘੋੜੇ ਗੁਲਬਾਗ ਤੇ ਦਿਲਬਾਗ ਗੁਰੂ ਜੀ ਨੂੰ ਭੇਟਾ ਕਰਨ ਵਾਸਤੇ ਲੈ ਆਇਆ। ਜਦ ਇਹ ਸਾਰੀ ਸੰਗਤ ਲਾਹੌਰ ਵਿੱਚ ਘੁੰਮ ਫਿਰ ਰਹੀ ਸੀ ਤਾਂ ਲਾਹੌਰ ਦੇ ਹਾਕਮ ਅਨਾਇਤ ਉੱਲਾ ਦੀ ਨਜ਼ਰ ਉਹਨਾਂ ਦੇ ਘੋੜਿਆਂ 'ਤੇ ਪਈ। ਅਨਾਇਤ ਉੱਲਾ ਨੇ ਉਹ ਘੋੜੇ ਮੁੱਲ ਲੈਣੇ ਚਾਹੇ, ਪਰ ਕਰੋੜੀ ਮੱਲ ਨੇ ਕਹਿ ਕੇ ਨਾ ਕਰ ਦਿੱਤੀ ਕਿ ਇਹ ਘੋੜੇ ਵੇਚਣ ਵਾਸਤੇ ਨਹੀਂ, ਬਲਕਿ ਆਪਣੇ ਇਸ਼ਟ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਭੇਟ ਕਰਨ ਵਾਸਤੇ ਲਿਆਇਆ ਹੈ। ਹਾਕਮ ਉਸ ਦੀ ਇਹ ਗੱਲ 'ਤੇ ਚਿੜ ਗਿਆ ਤੇ ਦੋਵੇਂ ਘੋੜੇ ਖੋਹ ਲਏ। ਜਦ ਕਾਬਲ ਦੀ ਸੰਗਤ ਗੁਰੂ ਪਾਸ ਪੁੱਜੀ, ਸਾਰੀਆਂ ਸੰਗਤਾਂ ਘਰ ਭੇਟ ਰੱਖ ਮੱਥਾ ਟੇਕ ਕੇ ਬੈਠ ਗਈਆਂ, ਪਰ ਕਰੋੜੀ ਮੱਲ ਕੋਈ ਭੇਟ ਅੱਗੇ ਰੱਖਣ ਦੀ ਥਾਂ ਉਦਾਸ ਲਹਿਜੇ ਵਿੱਚ ਇੰਜ ਬੋਲਿਆ, ਮਹਾਰਾਜ, ਮੈਂ ਆਪ ਜੀ ਨੂੰ ਭੇਟ ਕਰਨ ਵਾਸਤੇ ਦੋ ਵਧੀਆ ਅਰਬੀ ਨਸਲ ਦੇ ਘੋੜੇ ਗੁਲਬਾਗ ਤੇ ਦਿਲਬਾਗ ਲੈ ਕੇ ਆਇਆ ਸੀ, ਪਰ ਰਾਹ ਵਿੱਚ ਲਾਹੌਰ ਦੇ ਹਾਕਮ ਅਨਾਇਤ ਉੱਲਾ ਨੇ ਖੋਹ ਲਏ ਨੇ। ਮੇਰੇ ਪਾਸ ਹੁਣ ਆਪ ਜੀ ਨੂੰ ਘਰ ਭੇਟਾ ਕਰਨ ਲਈ ਕੁਝ ਨਹੀਂ ਬਚਿਆ। ਗੁਰੂ ਜੀ ਨੇ ਉਸ ਨੂੰ ਦਿਲਾਸਾ ਦਿੱਤਾ ਤੇ ਹੱਸਦੇ ਹੋਏ ਕਿਹਾ, ਤੇਰੇ ਘੋੜੇ ਸਾਨੂੰ ਪਹੁੰਚ ਗਏ, ਤੂੰ ਹੁਣ ਕਿਸੇ ਗੱਲ ਦਾ ਫਿਕਰ ਨਾ ਕਰ, ਅਸੀਂ ਆਪੇ ਲੈ ਲਵਾਂਗੇ। ਅਸੀਂ ਤੇਰੇ 'ਤੇ ਬਹੁਤ ਖੁਸ਼ ਹਾਂ, ਪ੍ਰਸੰਨ ਹਾਂ, ਤੇਰੀ ਕੀਮਤੀ ਭੇਟਾ ਪ੍ਰਾਪਤ ਕਰਕੇ ਹੀ ਛੱਡਾਂਗੇ। ਭਾਈ ਕਰੋੜੀ ਮੱਲ ਨੂੰ ਤਸੱਲੀ ਹੋ ਗਈ, ਖੁਸ਼ ਹੋ ਗਿਆ। ਗੁਰੂ ਜੀ ਨੇ ਬਿਧੀ ਚੰਦ ਨੂੰ ਆਪਣੇ ਪਾਸ ਬੁਲਾਇਆ ਤੇ ਥਾਪੜਾ ਦੇ ਕੇ ਕਿਹਾ, ਪੰਜਾਂ ਗੁਰੂਆਂ ਦਾ ਨਾਂ ਲੈ ਕੇ ਅਰਦਾਸ ਕਰ ਅਤੇ ਲਾਹੌਰ ਵੱਲ ਜਾ ਤੇ ਅਨਾਇਤ ਉੱਲਾ ਦੇ ਕਿਲ੍ਹੇ ਦੇ ਵਿੱਚੋਂ ਘੋੜੇ ਕੱਢ ਕੇ ਲਿਆ। ਸੋ ਪੰਜਾਂ ਗੁਰੂਆਂ ਦਾ ਨਾਮ ਲੈ ਕੇ ਅਰਦਾਸ ਬੇਨਤੀ ਕੀਤੀ ਗਈ ਅਤੇ ਭਾਈ ਬਿਧੀ ਚੰਦ ਜੀ ਲਾਹੌਰ ਨੂੰ ਚਾਲੇ ਪਾਏ। ਰਸਤੇ ਦੀਆਂ ਮੰਜ਼ਲਾਂ ਨੂੰ ਤੈਅ ਕਰਦੇ ਹੋਏ ਲਾਹੌਰ ਪੁੱਜ ਕੇ ਉੱਥੇ ਇੱਕ ਗੁਰੂ ਘਰ ਦਾ ਅਨੰਨ ਸੇਵਕ ਸੀ ਭਾਈ ਜੀਵਨ। ਇਹ ਸਹਿਜੇ ਸਹਿਜੇ ਉਸ ਦੇ ਘਰ ਵਿੱਚ ਪਹੁੰਚ ਗਏ ਅਤੇ ਠਹਿਰਾਅ ਕੀਤਾ। ਅਗਲੇ ਦਿਨ ਉਸਨੇ ਜੀਵਨ ਨੂੰ ਕਿਹਾ ਕਿ ਇੱਕ ਵਧੀਆ ਰੰਬੀ ਦਾਤਰੀ ਮੈਨੂੰ ਲਿਆ ਕੇ ਦੇ ਤੇ ਇੱਕ ਮੈਨੂੰ ਪੱਲੀ ਦੇ। ਭੇਸ ਘਾਈਆਂ ਵਾਲਾ ਧਾਰ ਕੇ ਤੇ ਦਾਤਰੀ ਪੱਲੇ ਲੈ ਕੇ ਬਾਹਰ ਚਲੇ ਗਿਆ ਔਰ ਬਾਹਰ ਜਾ ਕੇ ਵਧੀਆ ਤਿੜਾਂ ਵਾਲਾ ਘਾਹ ਪੰਡ ਖੋਦ ਕੇ ਕਿਲ੍ਹੇ ਦੀ ਬਾਹਰਲੀ ਦੀਵਾਰ ਦੇ ਕੋਲ ਜਾ ਬੈਠਾ ਤੇ ਘੋੜਿਆਂ ਦਾ ਦਰੋਗਾ ਸ਼ੈਦੇ ਖਾਂ ਜਦ ਬਾਹਰ ਆਇਆ ਤਾਂ ਵਧੀਆ ਘਾਹ ਵੇਖ ਕੇ ਬਹੁਤ ਪ੍ਰਸੰਨ ਹੋਇਆ, ਪਰ ਘਾਹ ਵੀ ਸਸਤੇ ਮੁੱਲ 'ਤੇ ਮਿਲ ਜਾਣ ਕਰਕੇ ਹੋਰ ਵੀ ਖੁਸ਼ ਹੋਇਆ। ਉਸ ਘਾਹ ਹੀ ਬਿਧੀ ਚੰਦ ਨੂੰ ਪੰਡ ਚੁਕਾਈ ਅਤੇ ਘੋੜਿਆਂ ਨੂੰ ਪਾਉਣ ਲਈ ਉਸ ਨੂੰ ਸ਼ਾਹੀ ਅਸਤਬਲ ਦੇ ਵਿੱਚ ਲੈ ਗਿਆ। ਭਾਈ ਬਿਧੀ ਚੰਦ ਘੋੜਿਆਂ ਨੂੰ ਘਾਹ ਪਾਉਂਦੇ ਰਹੇ ਅਤੇ ਉਹਨਾਂ ਨੂੰ ਖਰਖਰਾ ਫੇਰਦੇ ਰਹੇ, ਪਲੋਸਦੇ ਰਹੇ, ਪਿਆਸ ਕਰਦੇ ਪਿਆਰ ਕਰਦੇ ਰਹੇ। ਭਾਈ ਬਿਧੀ ਚੰਦ ਦਾ ਘਾਹ ਘੋੜਿਆਂ ਨੂੰ ਵੀ ਪਸੰਦ ਆਇਆ ਤੇ ਦਰੋਗੇ ਸ਼ੈਦੇ ਖਾਨ ਨੂੰ ਵੀ ਪਸੰਦ ਆ ਗਿਆ। ਭਾਈ ਬਿਧੀ ਚੰਦ ਹਰ ਰੋਜ਼ ਘਾਹ ਲਿਆਉਂਦਾ, ਘੋੜਿਆਂ ਨੂੰ ਪਾਉਂਦਾ। ਇਹ ਨਿੱਤ ਦੀ ਸੇਵਾ ਸੰਭਾਲ ਕਰਕੇ ਘੋੜੇ ਵੀ ਭਾਈ ਬਿਧੀ ਚੰਦ ਨੂੰ ਪਛਾਣਨ ਲੱਗ ਪਏ ਅਤੇ ਜਦ ਉਹ ਘਾਹ ਲੈ ਕੇ ਆਉਂਦਾ ਤਾਂ ਉਹ ਅੱਗੋਂ ਹਿਣਕਦੇ। ਸੈਦੇ ਖਾਨ ਨੇ ਭਾਈ ਬਿਧੀ ਚੰਦ ਦਾ ਇੰਨਾ ਪਿਆਰ ਵੇਖ ਕੇ ਉਹਨਾਂ ਘੋੜਿਆਂ ਦੀ ਸੇਵਾ ਲਈ ਨੌਕਰ ਰੱਖ ਲਿਆ। ਆਪ ਉਹ ਬੜੇ ਭੋਲੇ ਭਾਲੇ ਬਣ ਕੇ ਰਹਿੰਦੇ ਸਨ, ਪਰ ਘੋੜਿਆਂ ਨਾਲ ਆਪ ਦਾ ਸਨੇਹ ਦਿਨ ਬ ਦਿਨ ਵੱਧਦਾ ਜਾਂਦਾ ਸੀ। ਉਹ ਰੋਜ਼ ਰਾਤ ਨੂੰ ਇੱਕ ਪੱਥਰ ਜਿਹੜਾ ਕਿ ਜਦੋਂ ਘਾਹ ਦੀ ਪੰਡ ਲਿਆਉਂਦੇ ਸੀ ਉਹਦੇ ਵਿੱਚ ਬੰਨ੍ਹ ਕੇ ਲਿਆਉਂਦੇ ਸੀ, ਤੇ ਉਹ ਪੱਥਰ ਰਾਤ ਨੂੰ ਦਰਿਆ ਦੇ ਵਿੱਚ ਸੁੱਟ ਦਿੰਦੇ ਸੀ। ਦਰਿਆ ਰਾਵੀ ਕਿਲ੍ਹੇ ਦੀਆਂ ਕੰਧਾਂ ਨੂੰ ਛੂਹ ਕੇ ਵਹਿ ਰਿਹਾ ਸੀ। ਪੱਥਰ ਸੁੱਟਣ ਦੇ ਖੜਾਕ ਨੂੰ ਸੁਣ ਕੇ ਜਦ ਚੌਕੀਦਾਰ ਪਹਿਰੇਦਾਰ ਵੇਖਦੇ ਤਾਂ ਉਹਨਾਂ ਨੂੰ ਕੋਈ ਦਿਸਦਾ ਨਾ। ਅਖੀਰ ਉਹਨਾਂ ਸਮਝਿਆ ਕੋਈ ਜਾਨਵਰ ਕਿਲ੍ਹੇ ਦੀ ਕੰਧ ਨਾਲ ਆ ਕੇ ਟਕਰਾਉਂਦਾ ਹੈ, ਇਸ ਲਈ ਇਸ ਪਾਸਿਓਂ ਇਹ ਰੋਜ਼ ਦਾ ਵਰਤਾਰਾ ਵੇਖ ਕੇ ਹੌਲੀ ਹੌਲੀ ਅਵੇਸਲੇ ਹੋ ਗਏ।
ਬਿਧੀ ਚੰਦ ਦੀ ਜਦੋਂ ਇੱਕ ਮਹੀਨੇ ਬਾਅਦ ਪਹਿਲੀ ਤਨਖਾਹ ਆਈ ਤਾਂ ਪਹਿਰੇਦਾਰਾਂ ਨੇ ਸਾਰਿਆਂ ਨੇ ਖੁਸ਼ ਹੋ ਕੇ ਕਿਹਾ, ਭਾਈ ਸਾਨੂੰ ਪਾਰਟੀ ਸ਼ਾਰਟੀ ਕਰ। ਜਾਣੋ ਬਿਧੀ ਚੰਦ ਤਾਂ ਪਹਿਲਾਂ ਹੀ ਐਸਾ ਮੌਕਾ ਵੇਖ ਰਿਹਾ ਸੀ। ਬਿਧੀ ਚੰਦ ਨੇ ਇੱਕ ਪੀਪਾ ਸ਼ਰਾਬ ਦਾ ਮੰਗਵਾ ਦਿੱਤਾ ਅਤੇ ਨਾਲ ਖਾਣ ਵਾਸਤੇ ਪੈਸੇ ਦਿੱਤੇ, ਭਾਈ ਜੋ ਤੁਸੀਂ ਛਕਣਾ ਹੈ ਲਿਆ ਸਕਦੇ ਹੋ ਤੇ ਛਕ ਸਕਦੇ ਹੋ। ਇਸ ਤਰ੍ਹਾਂ ਭਾਈ ਬਿਧੀ ਚੰਦ ਨੇ ਆਪਣੀ ਤਨਖਾਹ ਦੇ ਵਿੱਚੋਂ ਜੋ ਪੈਸਾ ਸੀ ਉਹ ਉਹਨਾਂ ਦੇ ਉੱਤੇ ਖਵਾਇਆ ਪਿਆਇਆ ਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਜਦੋਂ ਉਹ ਬੇਹੋਸ਼ ਹੋ ਗਏ, ਬਿਧੀ ਚੰਦ ਨੇ ਉਹਨਾਂ ਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ। ਫਿਰ ਉਹਨਾਂ ਚਾਬੀਆਂ ਲਈਆਂ ਤੇ ਘੋੜੇ ਗੁਲਬਾਗ ਨੂੰ ਖੋਲ੍ਹਿਆ। ਪਿੱਛੋਂ ਹਟ ਕੇ ਉਸ ਤੋਂ ਇੰਨੇ ਜ਼ੋਰ ਦੀ ਛਾਲ ਮਰਵਾਈ ਕਿ ਉਹ ਬਿਧੀ ਚੰਦ ਸਮੇਤ ਕਿਲ੍ਹਾ ਟੱਪ ਕੇ ਦਰਿਆ ਵਿੱਚ ਕੁੱਦ ਪਿਆ। ਇਸ ਤਰ੍ਹਾਂ ਕਰਕੇ ਭਾਈ ਬਿਧੀ ਚੰਦ ਨੇ ਉਹ ਘੋੜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਾ ਪੇਸ਼ ਕੀਤਾ। ਗੁਰੂ ਜੀ ਨੇ ਭਰੀ ਸੰਗਤ ਦੇ ਵਿੱਚ ਭਾਈ ਬਿਧੀ ਚੰਦ ਦੀ ਪ੍ਰਸ਼ੰਸਾ ਕੀਤੀ ਤੇ ਦੂਸਰਾ ਘੋੜਾ ਵੀ ਬਿਧੀ ਚੰਦ ਨੂੰ ਨਜੂਮੀ ਬਣ ਕੇ ਲਿਆਉਂਦਾ ਹੈ। ਉਸ ਦੀ ਵਾਰਤਾ ਆਪ ਜੀ ਦੇ ਨਾਲ ਬਾਅਦ ਵਿੱਚ ਸਰਵਣ ਕਰਾਵਾਂਗੇ, ਕਿਸ ਤਰ੍ਹਾਂ ਦੂਜਾ ਘੋੜਾ ਲੈਣ ਜਾਂਦਾ ਹੈ। ਜਦੋਂ ਪਹਿਲਾ ਘੋੜਾ ਲੈ ਕੇ ਆਇਆ ਤੇ ਗੁਰੂ ਜੀ ਨੇ ਉਸ ਨੂੰ ਛਾਤੀ ਦੇ ਨਾਲ ਲਾਇਆ ਤੇ ਵਰ ਬਖਸ਼ਿਸ਼ ਕੀਤਾ ਕਿ ਬਿਧੀ ਚੰਦ ਛੀਨਾ, ਗੁਰੂ ਕਾ ਸੀਨਾ, ਪ੍ਰੇਮ ਭਗਤ ਲੀਨਾ, ਕਦੀ ਕਮੀ ਨਾ। ਸੋ ਗੁਰੂ ਸਾਹਿਬ ਦੇ ਇਸ ਸਿੱਖ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਗੁਰੂ ਸਾਹਿਬ ਨੇ ਬੜੇ ਪਿਆਰ ਦੇ ਨਾਲ ਵਰ ਦਿੱਤੇ ਔਰ ਬਿਧੀ ਚੰਦ ਦਾ ਅੱਜ ਸਾਰੀ ਦੁਨੀਆ ਤੇ ਨਾਮ ਕਾਇਮ ਹੈ। ਘੋੜੇ ਵੀ ਲੈ ਕੇ ਆਇਆ ਸੀ ਤੇ ਪੱਟੀ ਦੇ ਵਿੱਚੋਂ ਦੁਸ਼ਾਲੇ ਵੀ ਲੈ ਕੇ ਆਇਆ ਸੀ। ਸੋ ਉਹ ਵਾਰਤਾ ਆਪ ਜੀ ਦੇ ਨਾਲ ਬਾਅਦ ਸਾਂਝੀ ਕਰਾਂਗੇ। ਇਹ ਵਾਰਤਾ ਹੈ ਕਿ ਗੁਰੂ ਸਾਹਿਬ ਬਿਧੀ ਚੰਦ ਤੇ ਕਿਸ ਤਰ੍ਹਾਂ ਪ੍ਰਸੰਨ ਹੋਏ ਘੋੜਾ ਲਿਆਉਣ ਕਰਕੇ। ਸੋ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਆਓ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।